ਦੇਖਦੇ ਕਿ ਆਜ਼ਾਦੀ ਦਾ ਦਿਨ ਪੂਰਾ ਦੇਸ਼ ਮਾਨ ਰਿਹਾ ਅੱਜ।
ਪਹਿਲਾਂ ਤਾਂ ਜੀ ਪੰਦਰਾਂ ਅਗਸਤ ਦੀਆਂ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਾਂ, ਸਾਰੇ ਪੱਤਰਕਾਰਾਂ ਨੂੰ, ਸਾਰੇ ਮੇਰੇ ਲਿਸਨਰ, ਸਾਰੇ ਭਰਾ ਜਿਹੜੇ ਮੈਨੂੰ ਦੇਖ ਰਹੇ ਆ। ਸੋ ਅੱਜ ਆਪਾਂ ਪਹੁੰਚੇ ਹਾਂ। ਸੋ ਅੱਜ ਅਸੀਂ ਡਿਫਰੈਂਟ ਕਾਈਂਡ ਆਫ ਮੰਨ ਲਓ ਹਾਰਲਿਆਂ ਤੇ ਰੈਲੀ ਕਰਕੇ ਤੇ ਫਿਰ ਅਸੀਂ ਫਲੈਗ ਨੂੰ ਸਲੂਟ ਕਰਨਾ।
ਜੇ ਅਗਰ ਗੱਲ ਕਰੀਏ ਕਿ ਤੁਸੀਂ ਹੁਣ ਅੱਜ ਫਲੈਗ ਡੇ ਹੈਗਾ ਤੇ ਨਾਲ ਹੀ ਕੋਈ ਗਾਣਾ ਵੀ ਸ਼ੂਟ ਕੀਤਾ ਜਾਏਗਾ ਇਹਦੇ ਉੱਤੇ ਕੋਈ ਅੱਜ ਪ- ਆਪਣੇ ਦੇਸ਼ ਦੇ ਉੱਤੇ?
ਨ- ਕਰਾਂਗੇ ਜਲਦੀ, ਹੰਡਰਡ ਪਰਸੈਂਟ।
ਔਰ ਆਉਣ ਵਾਲੇ ਸਮੇਂ ਦੇ ਵਿੱਚ ਕਿਹੜੇ ਕਿਹੜੇ ਗੀਤ ਤੁਹਾਡੇ ਆਉਣ ਵਾਲੇ?
ਬਹੁਤ ਵਧੀਆ ਭਾਜੀ, ਮਿਹਨਤ ਕਰ ਰਹੇ ਆ ਜੀ, ਟਰਾਈ ਕਰ ਰਹੇ ਆ।
ਔਰ ਬਾਈਕ ਅਕਸਰ ਹਾਰਲੇ ਨੂੰ ਦੇਖਿਆ ਜਾਂਦਾ ਹੈ ਕਿ
ਹਾਂਜੀ ਹਾਂਜੀ ਹਾਂਜੀ, ਕਿਉਂ ਤੁਹਾਡਾ ਨਹੀਂ ਹੈਗਾ? ਅੱਛਾ, ਬਾਈਕ ਨਾਲ ਆ। ਮੈਂ ਮੈਂ ਸੋਚਿਆ ਕਹਿੰਦਾ ਵਾਈਫ ਨਾਲ ਤੁਹਾਡਾ ਵੀ ਪਿਆਰ ਆ, ਮੈਂ ਭੈਣ ਚੋ ਤੁਹਾਡਾ ਨਹੀਂ ਹੈ। ਹੈਂ?
ਬਾਈਕਸ ਨਾਲ ਜਿੰਨਾ ਲਵਰ ਹੈਗਾ ਜੀ, ਕਿਉਂਕਿ ਬਾਈਕਸ ਲਵਰ ਕਾਫੀ ਜਿਹੜਾ ਹੁਣ ਉਹ।
ਮੈਂ ਗਾਣਾ ਸੁਣਾ ਦਿੰਦਾ ਯਾਰ, ਮੈਂ ਹਨਾ ਰਾਈਡਿੰਗ ਮੈਂ ਮੈਂ ਕਹਿਣ ਜੋਗਾ ਜੇ ਹੋਇਆ ਨਹੀਂ, ਗੀਤ ਸੁਣਾਉਣ ਜੋਗੇ ਹੈਗੇ ਹਨਾ।
ਹਾਂਜੀ ਹਾਂਜੀ।
ਹਾਂ, ਹਾਰਲੇ ਸੱਤ ਲੱਖ ਦਾ ਨੀ ਆਸ਼ਕੀ ਚ ਚੱਕਤਾ ਤੇ ਸਹਿਣੇ ਪੈ ਗਏ ਘਾਟੇ ਗੋਰੀਏ, ਸਾਡੇ ਕਿੱਥੋਂ ਗਲ ਵਿੱਚੋਂ ਲੰਘ ਜਾਣ ਕੈਪੇਚੀਨੋ ਲਾਤੇ ਗੋਰੀਏ। ਹਾਰਲੇ ਸੱਤ ਲੱਖ ਦਾ ਨੀ ਆਸ਼ਕੀ ਚ ਚੱਕਤਾ ਤੇ ਸਹਿਣੇ ਪੈ ਗਏ ਘਾਟੇ ਗੋਰੀਏ। Thank you Bhai.